ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਵੀ ਅੱਜ ਗੱਲ ਕਰਾਂਗੇ ਆਪਾਂ ਵੀ ਕਣਕ ਆਪਣੀ ਲੇਟ ਹੋ ਗਈ ਹੈ ਜਾਂ ਨਹੀਂ। ਤਾਂ ਮੈਂ ਦੱਸਾਂ ਵੀ ਮੇਰੇ ਆਪ ਦੇ ਕੁਛ ਕਿੱਲੇ ਅਜੇ ਪਏ ਨੇ ਪਰਾਲੀ ਸਾੜਨ ਵਾਲੇ, ਤੇ ਤਕਰੀਬਨ 2 ਜਾਂ 3 ਦਿਨਾਂ 'ਚ ਕਣਕ ਬੀਜ ਦਿਆਂਗੇ। ਤੇ ਗੱਲ ਕਰੀਏ ਲੇਟ ਦੀ, ਬਈ ਜਿਹੋ ਜਿਹਾ ਮੌਸਮ ਚੱਲ ਰਿਹਾ, ਬਈ ਗਰਮੀ ਦੁਪਹਿਰ ਨੂੰ ਲੱਗਦੀ ਵੀ ਆ, ਤੇ ਘੱਟੋ ਘੱਟ ਵੀ 25-26 ਤਰੀਕ ਤੱਕ ਤੁਸੀਂ ਕਣਕ ਜਿਹੜੀ ਮਰਜ਼ੀ ਬੀਜ ਸਕਦੇ ਜੇ, ਕੋਈ ਲੇਟ ਨਹੀਂ ਹੋਈ, ਮੌਸਮ ਦੇ ਹਿਸਾਬ ਨਾਲ ਹੁੰਦਾ ਜੀ। ਤੇ ਮੈਂ ਆਪ ਵੀ ਜਿੱਥੇ ਕਿਸਮ ਦੀ ਗੱਲ ਕਰੀਏ ਤੇ 372 ਤੇ 826 ਕੁਛ ਹਜੇ ਇਹਦੀ ਬਿਜਾਈ ਕਰਾਂਗੇ ਜੀ, ਤੇ ਬਾਕੀ 3386 ਦੀ ਬਿਜਾਈ ਕਰਾਂਗੇ। 3386 ਦੀ ਬਿਜਾਈ ਮਤਲਬ ਸਮਾਂ ਬਿਲਕੁਲ ਸਹੀ ਹੈ ਤੇ ਕੋਈ ਲੇਟ ਕਣਕ ਨਹੀਂ ਹੋਈ। ਆਰਾਮ ਨਾਲ ਤੁਸੀਂ 3 ਜਾਂ 4 ਦਿਨਾਂ 'ਚ, 5 ਦਿਨਾਂ 'ਚ ਆਪਦੀ ਬਿਜਾਈ ਕਰ ਲਿਓ ਜੀ। ਬਾਅਦ ਵਿੱਚ ਇਹ ਕਿਸਮਾਂ ਥੋੜ੍ਹਾ ਜਿਹਾ ਲੰਮਾ ਟਾਈਮ ਲੈਂਦੀਆਂ ਨੇ ਤੇ ਮੁੜ ਕੇ ਇਹਨਾਂ ਦਾ ਜਿਹੜਾ ਝਾੜ ਵੀ ਉਹ ਵੀ ਘੱਟ, ਫਰਕ ਪੈਂਦਾ ਝਾੜ 'ਤੇ ਵੀ। ਤੇ ਬਾਅਦ ਵਿੱਚ 3386 ਵਗੈਰਾ, 550 ਵਗੈਰਾ, ਉਹ ਕਿਸਮਾਂ ਘੱਟ ਸਮੇਂ ਵਾਲੀਆਂ ਨੇ, ਉਹ ਬੀਜ ਸਕਦੇ ਜੇ। ਉਹ ਸਹੀ ਢੁਕਵਾਂ ਸਮਾਂ ਉਸ ਵਾਸਤੇ, ਤੇ ਜਿੰਨੀ ਛੇਤੀ ਹੋ ਸਕੋ ਬਿਜਾਈ ਕਰ ਲਓ। ਸੁਪਰ ਸੀਡਰ ਨਾਲ ਤਾਂ ਜੀ ਗੱਲ ਐਵੇਂ ਜਿਹੜੀ ਆਪਾਂ ਪੈਲੀ ਸਵਾਰ ਕੇ ਬਿਜਾਈ ਕਰਦੇ ਹੋ ਤੇ ਥੋੜ੍ਹਾ ਸਮਾਂ ਤਾਂ ਲੱਗਦਾ। ਸੁਪਰ ਸੀਡਰ ਨਾਲ ਤਾਂ ਚਲੋ ਪਰਾਲੀ ਸਾੜਤੀ ਤੇ ਇੱਕੇ ਦਿਨ 'ਚ ਬੀਜੀ ਜਾਣੀ ਹੈ ਸੁਪਰ ਸੀਡਰ ਨਾਲ, ਪਰ ਲੇਕਿਨ ਜਿਹੜੀ ਸਵਾਰ ਕੇ ਬਿਜਾਈ ਕਰਨੀ ਹੈ ਉਹਦਾ ਮੈਨੂੰ ਫਾਇਦਾ ਲੱਗਦਾ ਸੁਪਰ ਸੀਡਰ ਨਾਲੋਂ, ਕਿਉਂਕਿ ਅਸੀਂ ਆਪ ਪਿਛਲੀ ਵਾਰ ਤਕਰੀਬਨ 10-12 ਕਿੱਲੇ ਸੁਪਰ ਸੀਡਰ ਨਾਲ ਬਿਜਾਈ ਕੀਤੀ ਸੀ। ਉਹਦਾ ਝਾੜ 5-7 ਮਣ ਘੱਟ ਹੀ ਰਿਹਾ ਸੀ ਮੇਰੀ ਦੂਜੀ ਜਿਹੜੀ ਕਣਕ ਨਾਲੋਂ। ਤੇ ਬਾਕੀ ਤੁਸੀਂ ਆਪਦੇ 'ਤੇ ਡਿਪੈਂਡ ਕਰੋ ਵੀ ਸਵਾਰ ਕੇ ਬੀਜਣੀ ਹੈ ਕਿ ਸੁਪਰ ਸੀਡਰ ਨਾਲ ਬੀਜਣੀ ਹੈ। ਬਾਕੀ 2-3 ਕਿੱਲੇ ਮੈਂ ਆਪ ਖੁਦ ਸੁਪਰ ਸੀਡਰ ਨਾਲ ਬੀਜਾਂਗਾ, ਪਰ ਇਸ ਵਾਰੀ ਥੱਲੇ ਸੁਪਰ ਸੀਡਰ ਦੇ ਛੱਟਾ ਮਾਰ ਕੇ, 15-20 ਕਿਲੋ ਛੱਟਾ ਮਾਰ ਕੇ ਤੇ ਫਿਰ ਸੁਪਰ ਸੀਡਰ ਨਾਲ ਬਿਜਾਈ ਕਰਾਂਗੇ। ਜੇ ਸੁਪਰ ਸੀਡਰ ਨਾਲ ਬਿਜਾਈ ਮਤਲਬ ਆਪਣਾ ਝਾੜ ਚੰਗਾ ਰਿਹਾ ਤੇ ਬਾਕੀ ਜ਼ੀਰੋ ਡਰਿਲ ਦੀ ਵੀ ਕੋਸ਼ਿਸ਼ ਕਰਿਆ ਕਰੋ ਕਿ ਕਿੱਲਾ 2 ਕਿੱਲੇ ਆਪਦਾ ਟਰਾਈ ਕਰੋ ਵੀ ਜ਼ੀਰੋ ਡਰਿਲ ਸਿੱਧੀ ਬਿਜਾਈ ਕਰੋ ਤੇ ਕੁਛ ਸਵਾਰ ਕੇ ਬਿਜਾਈ ਕਰੋ, ਕੁਛ ਸੁਪਰ ਸੀਡਰ ਨਾਲ ਬਿਜਾਈ ਕਰੋ। ਤੇ ਜੇ ਝਾੜ ਚੰਗਾ ਰਿਹਾ ਤੇ ਅਗਲੀ ਵਾਰੀ ਸਾਰੀ ਆਪਾਂ ਸੁਪਰ ਸੀਡਰ ਨਾਲ ਵੀ ਬੀਜ ਸਕਦੇ ਹਾਂ। ਚਲੋ ਵੀਰੇ, ਧੰਨਵਾਦ ਸਾਰਿਆਂ ਦਾ।